ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੱਤਾ ਗੁੱਦਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਓਨਰ ਮੇਰੇ ਨਾਲ ਵੀਰ ਸੁਖਵਿੰਦਰ ਸਿੰਘ ਹੋਣਗੇ। ਸੋ ਪੂਰੀ ਡਿਟੇਲ ਦੋਸਤੋ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਅੱਜ ਤਿੰਨ ਵਿਕਾਊ ਆ, ਬਿਲਕੁਲ ਘਰ ਦੇ ਪਸ਼ੂ ਆ ਦੋਸਤੋ, ਠੀਕ ਆ ਜੀ, ਘਰ ਦੇ ਪਸ਼ੂ ਆ। ਪਿਛਲੇ ਸੂਬਿਆਂ ਦਾ ਦੁੱਧ ਵੀ ਵੀਰ ਤੋਂ ਪੁੱਛ ਲਾਂਗੇ। ਤੇ ਦੋ ਝੋਟੀਆਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਤਿਆਰ ਆ, ਦਿਨ ਲੈਂਦੀ ਆ ਇਹ ਮੱਝ। ਸੋ ਸਮਾਂ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਦੋਸਤੋ ਫੱਬੂਗਾ, ਜਚੂਗਾ, ਉਹਦੀ ਤੁਸੀਂ ਤਸੱਲੀ ਘਰ ਆਣ ਕੇ ਕਰ ਲਿਓ ਆਪਣਾ ਹੱਕ ਸਮਝ ਕੇ। ਤੇ ਰੇਟ ਭਾਅ ਪੜਤਾ ਬਿਲਕੁਲ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਠੀਕ ਆ ਜੀ। ਤੇ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਬਿਲਕੁਲ ਡਿਟੇਲ ਦੇ ਸੰਬੰਧਿਤ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਸਤਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਮਾਰਨਿੰਗ ਦਾ ਵੀ ਮੰਨ ਸਕਦਾ ਵੀਰ, ਕੋਈ ਬਾਰਾਂ ਕੁ ਵਜੇ ਦਾ ਵੈਸੇ ਸਮਾਂ ਹੈਗਾ, ਠੀਕ ਆ। ਤੇ ਗੱਲਬਾਤ ਵੀਰ ਸੁਖਵਿੰਦਰ ਦੇ ਨਾਲ ਕਰ ਲੈਂਦੇ ਹਾਂ ਦੋਸਤੋ, ਆਓ ਲੈਂਦੇ ਹਾਂ ਡਿਟੇਲ ਵਧੇਰੇ। ਆ ਜਾਓ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਨੇ?
ਹਾਂਜੀ, ਵਧੀਆ ਵੀਰ ਜੀ, ਵਧੀਆ, ਕਿਰਪਾ।
ਅੱਛਾ, ਇੱਕ ਸੁਖਵਿੰਦਰ ਵੀਰ ਇਹ ਵੀ ਦੱਸ ਦਈਏ ਵੀ ਪਸ਼ੂ ਚਲੋ ਆਪਣੇ ਘਰ ਦੇ ਪਸ਼ੂ ਵੀ ਚੰਗੇ ਆਪਣੇ ਕੋਲ ਖੜੇ ਆ, ਇਹ ਵਪਾਰ ਦਾ ਕੰਮ ਹੀ ਹੈ ਜਾਂ ਮਤਲਬ ਘਰੋਂ ਪਸ਼ੂ ਸੇਲ ਕਰਦੇ ਇੱਕ ਵਾਰੀ?
ਹਾਂਜੀ ਹਾਂਜੀ। ਨਹੀਂ, ਆਪਣਾ ਜ਼ਿਆਦਾ ਵੀਰ ਜੀ ਕੰਮ ਦੁੱਧ ਦਾ ਹੀ ਆ ਵੈਸੇ, ਚਲੋ ਕਿਤੇ ਇਦਾਂ ਵੀ ਕਰ ਵੀ ਲਈਦਾ ਕਦੇ ਕਦੇ, ਯਾਨੀ ਕਿ ਪਸ਼ੂ ਜਿੱਦਾਂ ਮੰਨ ਲਓ ਵੀ ਲੈ ਵੀ ਆਈਦਾ ਜਦੋਂ ਜ਼ਿਆਦਾ ਹੋਵੇ, ਆਪਾਂ ਜ਼ਿਆਦਾ ਕੰਮ ਆਪਣਾ ਦੁੱਧ ਦਾ ਹੀ ਹੈ ਜੀ।
ਦੁੱਧ ਦਾ। ਹਾਂਜੀ, ਮਤਲਬ ਕਿ ਕਦੇ ਕਦੇ ਪਸ਼ੂ ਕੋਈ ਤਿਆਰ ਹੋਵੇ, ਹਾਂ, ਜ਼ਿਆਦਾ ਡੇਅਰੀ ਦਾ ਕੰਮ ਹੀ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮੋਟੇ ਤੌਰ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਪਸ਼ੂ ਜਿਹੜੇ ਇੱਕ ਪਾਸੇ ਤੁਸੀਂ ਦੇਖ ਰਹੇ ਜੇ, ਇਹ ਸੇਲ ਵਾਸਤੇ ਅਵੇਲੇਬਲ ਹੈਗੇ ਆ, ਠੀਕ ਆ ਜੀ। ਅਵੇਲੇਬਿਲਟੀ ਜਿਹੜੀ ਇਹਨਾਂ ਦੀ ਹੈਗੀ ਆ ਸੇਲ ਵਾਸਤੇ। ਇੱਧਰ ਜਿਹੜੇ ਬਿਲਕੁਲ ਡੇਅਰੀ ਫਾਰਮਿੰਗ ਦਾ ਕੰਮ ਆ, ਨਾਲ ਦੀ ਨਾਲ ਇੱਕ ਦੁੱਧ ਦਾ ਕੰਮ ਵੀ ਹੈਗਾ, ਤੇ ਉਸ ਸਬੰਧ ਵਿੱਚ ਜਿਹੜੇ ਆ ਪਸ਼ੂ ਰੱਖੇ ਆ। ਤੇ ਜਦੋਂ ਮੈਨੂੰ ਲੱਗਦਾ ਵੀ ਕੋਈ ਪਸ਼ੂ ਨਾਲ ਦੀ ਨਾਲ ਤਿਆਰ ਹੁੰਦਾ ਤੇ ਕਦੀ ਵਿਚਾਰ ਬਣ ਜੇ ਵੀ ਚਲੋ ਸੇਲ ਕਰਨਾ, ਉਹ ਵੀ ਨਾਲ ਦੀ ਨਾਲ ਜਿਹੜੇ ਸੇਲ ਕਰਦੇ ਆ ਇਹਨਾਂ ਪਸ਼ੂਆਂ ਦੇ ਵਿੱਚੋਂ, ਠੀਕ ਆ। ਤੇ ਅੱਛਾ ਵੀਰ ਸੁਖਵਿੰਦਰ, ਪਸ਼ੂ ਤਿੰਨ ਵਿਕਾਊ ਆ, ਦੋ ਮੱਝਾਂ ਝੋਟੀਆਂ ਸੂਈਆਂ ਤੇ ਇੱਕ ਗੱਭਣ।
ਹਾਂਜੀ ਵੀਰ ਜੀ। ਹਾਂਜੀ, ਇੱਕ ਵੀਰ ਜੀ ਗੱਭਣ ਆ, ਦੋ ਸੂਈਆਂ, ਇੱਕ ਪਹਿਲਣ ਆ, ਇੱਕ ਦੂਜੇ ਸੂਏ ਆ ਤੇ ਉਹ ਤੀਜੇ ਸੂਏ ਗੱਭਣ ਆ ਜੀ।
ਹਾਂਜੀ, ਠੀਕ ਆ ਜੀ।
ਹਾਂਜੀ
ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਇੱਥੋਂ ਹੀ ਕਰ ਲਈਏ ਤੇ ਦੋ ਇਹਦੇ ਬਾਰੇ ਡਿਟੇਲ।
ਹਾਂਜੀ ਵੀਰ ਜੀ।
ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਵੀਰ ਜੀ ਪਹਿਲਾ ਸੂਆ, ਅੱਜ ਇਹਨੂੰ ਨੌ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਲਓ ਜੀ।
ਹਾਂਜੀ। ਤੇ ਮਗਰ ਇਹਦੇ ਕੱਟਾ ਵਾ, ਆ ਜਿਹੜਾ ਕੱਟਾ ਵੀਰ ਜੀ ਇਹ।
ਹਾਂਜੀ, ਮਗਰ ਕਟਾ, ਨੌ ਕੁ ਦਿਨ ਦਾ ਸਮਾਂ ਹੈ।
ਹਾਂਜੀ ਹਾਂਜੀ ਹਾਂਜੀ, ਨੌ ਦਿਨ ਦਾ ਸਮਾਂ।
ਲਓ ਜੀ,
ਤੇ ਵੀਰ ਜੀ ਬਾਰਾਂ ਲੀਟਰ ਦੁੱਧ ਤਿਆਰ ਆ ਥੱਲੇ ਦੇ।
ਹੁਣ
ਹਾਂਜੀ, ਹੁਣ ਬਾਰਾਂ ਲੀਟਰ ਦੁੱਧ ਤਿਆਰ ਆ, ਜਿੱਦਾਂ ਕੋਈ ਮਰਜ਼ੀ ਤਿੰਨ ਟਾਈਮ ਅਗਲਾ ਚੋ ਕੇ ਤਸੱਲੀ ਕਰੇ।
ਹਾਂ ਪਹਿਲਣ ਝੋਟੀ ਹੈ ਤੇ ਬਾਰਾਂ ਕਿਲੋ ਤੇ, ਠੀਕ ਆ ਜੀ।
ਪਹਿਲਣ ਝੋਟੀ ਆ, ਦੋ ਦੰਦ ਆ ਵੀਰ ਜੀ। ਹਾਂਜੀ,
ਲਓ ਵੀ ਦੋਸਤੋ, ਚੰਗੀ ਸਪੈਸ਼ਲ ਜਿਹੜੀ ਬਿਲਕੁਲ ਤਿਆਰੀ ਆ, ਸਟਾਰਟਿੰਗ ਬਹੁਤ ਚੰਗੀ ਆ। ਬਾਰਾਂ ਕਿਲੋ ਦੁੱਧ, ਨੌਵਾਂ ਦਸਾਂ ਦਿਨਾਂ ਦੀ ਸੂਈ ਥੱਲੇ, ਤੇ ਮੂੰਹੋਂ ਦੋਂਦੀ ਦੱਸਿਆ, ਦੋਂਦੀ ਆ ਮੂੰਹੋਂ, ਠੀਕ ਆ।
ਦੋਂਦੇ ਵੀਰ ਜੀ, ਦੋਂਦੇ।
ਤੇ ਥਣ ਤੁਹਾਨੂੰ ਬਹੁਤ ਸੋਹਣਾ ਕੁਆਲਿਟੀ ਵਾਲਾ ਥਣ ਆ। ਤੇ ਚਵਾਈ ਵੀਰ ਸੁਖਵਿੰਦਰ ਸੁਬਾਹ ਹੋਈ ਹੈ
ਚਵਾਈ ਵੀਰ ਜੀ, ਹਾਂਜੀ, ਸੁਆਸ ਵੀਰ ਜੀ ਹੋਈ ਚਵਾਈ ਇਹਦੀ ਸਾਢੇ ਕੁ ਪੰਜ ਵਜੇ।
ਸਾਢੇ ਪੰਜ ਵਜੇ।
ਹਾਂਜੀ
ਲਓ ਜੀ, ਸਾਢੇ ਪੰਜ ਵਜੇ ਮਾਰਨਿੰਗ ਚਵਾਈ ਦੋਸਤੋ ਹੋ ਗਈ ਆ।
ਤੇ ਟਾਈਮ ਬੇਸ਼ੱਕ ਤੁਹਾਨੂੰ ਦੱਸ ਹੀ ਦਿੱਤਾ, ਕੋਈ ਬਾਰਾਂ ਕੁ ਵਜੇ ਦਾ ਨੇੜ ਤੇੜ ਹੈਗਾ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਜਿਹੜੀ ਆ ਝੋਟੀ ਦੀ, ਉਹ ਵੀ ਆਪਾਂ ਤੁਹਾਨੂੰ ਆ ਦਿਖਾ ਦਿੰਦੇ ਆ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਗੋਲਾਈ ਦੇ ਵਿੱਚ ਪੂਰਾ ਸਿੰਗ ਆ, ਆਹ ਦੇਖੋ, ਠੀਕ ਆ। ਤੇ ਮਗਰ ਕਟਾ ਮੇਲ ਕਾਫ ਆ, ਆਹ ਲਓ। ਤੇ ਚਵਾਈ ਵੀਰ ਸੁਖਵਿੰਦਰ ਸਿੰਘ ਜ਼ਰੂਰ ਦੱਸ ਦਿਓ ਚਵਾਈ ਕਿੱਦਾਂ ਦੀ ਆ।
ਚਵਾਈ ਵੀਰ ਜੀ ਬਹੁਤ ਟੌਪ ਦੀ ਆ, ਚਵਾਈ ਬਹੁਤ ਪੋਲੀ ਆ ਜੀ, ਪੋਲੀ ਵੀਰ ਜੀ, ਪੋਲੀ, ਬਹੁਤ ਪੋਲੀ ਚਵਾਈ।
ਅੱਛਾ ਜੀ, ਐਨ ਪੋਲੀ ਆ ਵਧੀਆ। ਆ ਲਿਆਓ ਜੀ, ਖੋਲ ਕੇ ਕਰੀਏ ਪੇਸ਼, ਤੋਰ ਕੇ।
ਹਾਂਜੀ ਜ਼ਰੂਰ ਜੀ।
ਸੋ ਦੋਸਤੋ ਪਹਿਲਾਂ ਝੋਟੀ ਆ, ਪਸੰਦ ਆਊਗੀ। ਦੁੱਧ ਕਾਫੀ ਸੋਹਣਾ ਹੈਗਾ ਝੋਟੀ ਦੇ ਥੱਲੇ। ਅੱਗੋਂ ਕਿਸੇ ਵੀਰ ਦੀ ਚੰਗੀ ਸੇਵਾ ਦੋਸਤੋ, ਕਿਉਂਕਿ ਡੇਅਰੀ ਦਾ ਕੰਮ ਆ, ਅੱਗੇ ਵੀਰ ਹੁਣੀ ਕਾਫੀ ਚੰਗੀ ਸੇਵਾ ਕਰਕੇ ਜਿਹੜਾ ਦੋਸਤੋ ਚੰਗਾ ਦੁੱਧ ਲੈ ਰਹੇ ਆ। ਤਜਰਬਾ ਵੀ ਹੈਗਾ ਕਾਫੀ ਲੰਮੇ ਟਾਈਮ ਤੋਂ ਜਿਹੜਾ ਪਸ਼ੂ ਵੀ ਸੰਭਾਲਦੇ ਪਏ ਆ। ਤੇ ਡੇਅਰੀ ਦਾ ਜਿਹੜਾ ਖਾਸ ਤੌਰ ਤੇ ਕੰਮ ਆ ਵੀ ਪਹਿਲਾਂ ਤੁਹਾਨੂੰ ਦੱਸਤਾ ਦੋਸਤੋ, ਨਾਲ ਦੀ ਨਾਲ ਜਦੋਂ ਕੋਈ ਪਸ਼ੂ ਤਿਆਰ ਹੁੰਦਾ ਤੇ ਜਾਂ ਕਦੇ ਕੋਈ ਚੰਗੀ ਚੀਜ਼ ਨਿਕਲੇ ਤੇ ਕਦੀ ਖਰੀਦਣ ਦਾ ਇਰਾਦਾ ਬਣ ਜੇ ਤੇ ਜ਼ਰੂਰ ਖਰੀਦਦੇ ਆ।
ਝੋਟੀ ਵੀਰ ਜੀ ਬਹੁਤ ਸੀਲ ਸਲਾਗਾ, ਕਿਤੇ ਇਹ ਨੀ ਗਾ ਵੀ ਪਹਿਲਣ ਝੋਟੀ ਆ, ਨਹੀਂ ਤੇ ਕਈ ਬਹੁਤ ਖਰਾਬ ਕਰਦੀਆਂ, ਕਿਤੇ ਲੱਤ ਨਹੀਂ ਲਾਉਂਦੀ ਜੀ।
ਆ ਅੱਛਾ ਜੀ, ਵੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਬਹੁਤ ਠੰਡੀ ਧੀਰੀ ਆ ਵੀਰ ਜੀ।
ਨਹੀਂ ਤੇ ਸੁਖਵਿੰਦਰ ਵੀਰ ਥੋੜ੍ਹਾ ਜਿਹਾ ਅੱਗੋਂ ਘੁਮਾ ਲਈਏ, ਲੰਮਾ ਹੀ ਤੋਰਦੇ ਆ ਜੀ।
ਹਾਂਜੀ ਜ਼ਰੂਰ ਜੀ।
ਹਾਂ, ਬਾਕੀ ਬਣਾ ਥਣਾ ਦੋਸਤੋ ਕਾਫੀ ਸੋਹਣਾ ਹੈ ਝੋਟੀ ਦਾ। ਅੱਗੇ ਲੇਵਾ ਜਿੰਨਾ ਕੁ ਵਿਖਾਉਂਦੀ ਉਹਨਾਂ ਕੁ ਪਿੱਛੇ ਆ, ਪਰ ਚਵਾਈ ਜਿਹੜੀ ਆ ਸਾਢੇ ਪੰਜ ਵਜੇ ਹੋਈ ਆ, ਉਸ ਹਿਸਾਬ ਵੰਡ ਨਾਲ ਤੁਸੀਂ ਵੇਖ ਲਓ ਜਿਵੇਂ ਜਿਵੇਂ ਸ਼ਾਮ ਨੂੰ ਬਿਲਕੁਲ ਜਾਊਗੀ ਚਵਾਈ ਦੇ ਟਾਈਮ ਵੱਲ, ਉਵੇਂ ਉਵੇਂ ਇਸ ਝੋਟੀ ਨੇ ਹੋਰ ਤਿਆਰੀ ਕਰਨੀ ਆ। ਤੇ ਬਾਕੀ ਬਾਰਾਂ ਕਿੱਲੋ ਦੁੱਧ ਜਿਹੜਾ ਦੋਸਤੋ ਇਸ ਝੋਟੀ ਦੇ ਕੋਲ ਹਾਜ਼ਰ ਆ। ਸੋ ਚੰਗਾ ਪਸ਼ੂ ਮੈਂ ਮੰਨਦਾ ਵੀ ਦੋਸਤੋ ਕੋਈ ਚੰਗਾ ਪਸ਼ੂ ਚੰਗੇ ਗੁਣਾਂ ਦਾ ਮਾਲਕ ਹੋਵੇ, ਚੰਗੀ ਉਹਦੇ 'ਚ ਗੁਣਤਾ ਹੋਵੇ ਤੇ ਫਿਰ ਪਸ਼ੂ ਜਿਹੜਾ ਦੁੱਧ ਪਹਿਲੇ ਸੂਏ ਇਹ ਨਾ ਕੱਢਦਾ। ਤੇ ਬਾਕੀ ਬਾਰਾਂ ਕਿੱਲੋ ਦੋਸਤੋ ਦੁੱਧ ਵੀ ਕਾਫੀ ਹੁੰਦਾ, ਠੀਕ ਹੈ ਜੀ, ਕਹਿਣ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਜਾਂਦੇ ਆ, ਪਰ ਕਾਫੀ ਸੋਹਣੀ ਵੰਡ ਵੁੰਡ ਹੈਗੀ ਆ। ਲਓ ਜੀ, ਠੀਕ ਹੈ ਜੀ, ਮਗਰ ਇਹਦੇ ਮੇਲ ਕਾਫ ਆ, ਕੱਟਾ ਜਿਹੜਾ ਤੁਸੀਂ ਦੇਖ ਰਹੇ ਜੇ, ਇਹਦੇ ਮਗਰ ਜਿਹੜਾ ਬੱਚਾ, ਠੀਕ ਆ, ਕੋਈ ਨੌਵਾਂ ਦਸਾਂ ਨੌਵਾਂ ਦਸਾਂ ਦਿਨਾਂ ਦਾ ਕੋਈ ਵੀਰ ਮੰਨ ਲਏ, ਠੀਕ ਹੈ। ਤੇ ਆ ਲਓ ਜੀ। ਅੱਛਾ ਵੀਰ ਸੁਖਵਿੰਦਰ, ਕਿੰਨੀ ਕੁ ਡਿਮਾਂਡ ਕਰਦੇ ਆ, ਕੀ ਲੈਣ ਦੇਣ ਕਰਦੇ ਪਏ ਆ?
ਡਿਮਾਂਡ ਵੀਰ ਜੀ ਆਪਾਂ ਮੰਗਣ ਨੂੰ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਆਪਾਂ ਇੱਕ ਲੱਖ ਪੰਦਰਾਂ ਚ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ, ਇੱਕ ਪੰਦਰਾਂ ਚੋਂ।
ਹਾਂਜੀ।
ਠੀਕ ਹੈ ਜੀ, ਇੱਕ ਪੰਦਰਾਂ ਚੋਂ,
ਬਾਕੀ ਝੋਟੀ ਬਹੁਤ ਸੀਲ ਸਲਾਗਾ, ਦੁੱਧ ਦੀ ਵੀਰ ਜੀ ਫੁੱਲ ਗਰੰਟੀ ਆ, ਭਾਵੇਂ ਕੋਈ ਤਿੰਨ ਟਾਈਮ ਚ ਹੋਵੇ, ਬਾਰਾਂ ਲੀਟਰ ਦੁੱਧ ਵਾ ਪੂਰਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਤਾਂ ਖੁੱਲ੍ਹਾ ਸੱਦਾ ਹੈ, ਕੋਈ ਵੀਰ ਆਪਦੀ ਤਸੱਲੀ ਕਰੇ, ਕਿਉਂਕਿ ਇੱਕ ਲੱਖ ਪੰਦਰਾਂ ਹਜ਼ਾਰ ਦਾ ਸੌਦਾ ਹਰ ਇੱਕ ਵੀਰ ਨੂੰ ਪਤਾ ਵੀ ਥੋੜ੍ਹੀ ਬਹੁਤੀ ਤਸੱਲੀ ਨਹੀਂ, ਕੋਈ ਦੋ ਟਾਈਮ ਚੋਲੇ, ਇੱਕ ਟਾਈਮ ਚੋਲੇ, ਬਿਲਕੁਲ ਜਿੰਨਾ ਵੀ ਬਿਲਕੁਲ ਕਿਸੇ ਵੀਰ ਦੀ ਸੰਤੁਸ਼ਟੀ ਆ, ਜਿੱਦਾਂ ਵੀ ਹੁੰਦੀ ਆ ਜ਼ਰੂਰ ਕਰੇ। ਬਾਕੀ ਬਹੁਤ ਸੋਹਣੀ ਥਣ ਕੁਆਲਿਟੀ ਆ। ਤੇ ਇੱਕ ਪੰਦਰਾਂ ਚੋਂ ਮਾਨ ਤਾਨ ਛੋਟ ਛੱਪਾ ਹੋ ਜਾਊਗਾ। ਤੇ ਇੱਕ ਆ ਆਪਣੇ ਕੋਲ ਆ ਗਈ ਦੂਜੇ ਨੰਬਰ ਤੇ ਇਹ ਝੋਟੀ,
ਹਾਂਜੀ ਇਹ ਵੀਰ ਜੀ ਦੂਜੇ ਸੂਏ ਆ, ਇਹਨੂੰ ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਇਹ ਦੂਜੇ, ਹਾਂਜੀ, ਚ ਦੂਜਾ ਸੂਆ, ਚੌਂਕ ਦਿਨਾਂ ਦੀ ਸੂਈ ਆ, ਬੱਚਾ ਮਗਰ ਇਹਦੇ, ਮਗਰ ਇਹਦੇ ਵੀ ਮੇਲ ਕਾਫ ਆ, ਕੱਟਾ ਤੁਸੀਂ ਆ ਵੇਖ ਲਓ ਜੀ, ਠੀਕ ਆ।
ਹਾਂਜੀ ਦੂਜਾ ਸੂਆ। ਹਾਂਜੀ ਹਾਂਜੀ ਇਹਦੇ ਮਗਰ ਕੱਟਾ ਵੀਰ ਜੀ।
ਆ ਬੈਠਾ ਬਿਲਕੁਲ ਚੌਂਕ ਦਿਨਾਂ ਦਾ ਬੱਚਾ, ਮਗਰ ਕੱਟਾ, ਤੇ ਸੂਏ ਦੂਜੇ ਸੂਈ ਹੈ। ਤੇ ਇਹਦਾ ਹਾਂ ਤੋਰ ਲਗਿਆ ਜੀ, ਆ ਲਓ।
ਲਓ ਵੀ ਦੋਸਤੋ, ਬਿਲਕੁਲ ਚਾਰ ਦਿਨਾਂ ਦੀ ਸੂਈ ਆ ਇਹ ਝੋਟੀ। ਦੂਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਕੱਦ ਕਾਠ ਫੁੱਲ ਆ, ਕਿਉਂਕਿ ਬਹੁਲੇ ਵੀਰਾਂ ਦੇ ਜਿਹੜੇ ਮਨ ਦੇ ਵਿੱਚ ਦੋਸਤੋ ਇੱਕ ਡਾਊਟ ਹੁੰਦਾ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਕਲੀਅਰ ਕਰਨਾ ਚਾਹੁੰਦੇ ਵੀ ਕੱਦ ਹਾਈਟ ਕਿੱਡੀ ਆ ਝੋਟੀ ਦੀ। ਸੋ ਕੱਦ ਕਾਠ ਦੋਸਤੋ ਫੁੱਲ ਬੜਾ ਫੁੱਲ ਵੱਡਾ।
ਆ ਜਾ ਆ ਜਾ।
ਵੀ ਇੱਕ ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾਈ ਸੀਗੀ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਇਹ ਸੂਈ ਸੀਗੀ, ਉਹਦੇ ਉੱਨੀ ਆ ਤੇ ਇਹਦਾ ਕੱਦ ਜਿਹੜਾ ਦੋਸਤੋ ਇੱਕੀ ਆ ਤਕਰੀਬਨ। ਮੇਲ ਜੋਲ ਦੋਨਾਂ ਦਾ ਬਿਲਕੁਲ ਬਰਾਬਰ ਖਾਂਦਾ, ਪਰ ਥੋੜਾ ਜਿਹਾ ਇੱਕ ਜੱਜਮੈਂਟ ਜਿਹੜੀ ਆ ਮੌਕੇ ਤੇ ਖੜਿਆਂ ਨੂੰ ਇੱਕ ਆਈਡੀਆ ਹੁੰਦਾ ਵੀ ਇਹ ਝੋਟੀ ਜਿਹੜੀ ਆ ਉਹਦੇ ਨਾਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਬਾਕੀ ਸੋਹਣੀ ਜੰਮੀ ਪਲੀ ਆ, ਸੂ ਸਵਾ ਦੇ ਵਿੱਚ ਆ, ਚਾਰ ਕੁ ਦਿਨ ਦਾ ਸਮਾਂ ਹੋਇਆ। ਆਪਾਂ ਜਿਹੜਾ ਨਾਰਮਲੀ ਦੋਸਤੋ ਕਹਿ ਦਿੰਦੇ ਆ ਵੀ ਪਸ਼ੂ ਘੱਟੋ ਘੱਟ ਵੀ ਹਫਤਾ ਖੰਡ ਲੈ ਹੀ ਜਾਂਦਾ ਸਿੱਧੇ ਸੁੱਧੇ ਹੁੰਦੇ ਆ, ਤੇ ਸਟਾਰਟਿੰਗ ਕਾਫੀ ਸੋਹਣੀ ਆ, ਠੀਕ ਆ ਜੀ। ਬਾ ਚੌਂ ਦਿਨਾਂ ਦੇ ਦੌਰਾਨ ਅੱਜ ਜਿਹੜਾ ਬੌਲਾ ਉਹ ਬਾਰਾਂ ਲੀਟਰ ਜਿਹੜਾ ਦੋਸਤੋ ਬੌਲਾ ਇਹਦਾ ਅਕਾਊਂਟ ਆ। ਕੋਈ ਵੀਰ ਆ ਕੇ ਦੋ ਟਾਈਮ ਚੋ ਕੇ ਤਸੱਲੀ ਆਪਣੀ ਕਰ ਸਕਦਾ। ਆਹ ਦੇਖੋ ਜੀ, ਠੀਕ ਆ। ਅੱਛਾ ਸੁਖਵਿੰਦਰ ਭਾਈ, ਇਹ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ। ਚਲੋ ਤੁਸੀਂ ਆਪਣੇ ਹੱਥੀ ਪਹਿਲਾਂ ਵੀ ਮੈਨੂੰ ਲੱਗਦਾ ਵੀ ਚੋਈ ਆ।
ਨਹੀਂ ਵੀਰ। ਬਾਕੀ ਵੀਰ ਜੀ ਪਤਾ ਗੱਲ ਕੀ ਆ, ਅਜੇ ਇਹਨੂੰ ਸਿੱਧੀ ਹੁੰਦੀ ਨੂੰ ਦਿਨ ਦਸ ਲੱਗਣੇ ਆ, ਕਿਉਂਕਿ ਅਜੇ ਚੌਥਾ ਦਿਨ ਹੋਇਆ ਵਾ, ਅਜੇ ਦਸਾਂ ਦਿਨਾਂ ਨੂੰ ਇਹੋ ਝੋਟੀ ਕੋਈ ਸਿਆਣ ਨਹੀਂ ਸਕਦਾ।
ਲੱਗਣੇ ਆ ਬਿਲਕੁਲ। ਹਾਂਜੀ
ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ। ਤੇ ਅੱਛਾ ਵੀਰ, ਝੋਟੀ ਵੱਡੀ ਆ, ਜਿਵੇਂ ਦੁੱਧ ਦਾ ਵੀ ਤੁਸੀਂ ਚੰਗਾ ਦੱਸਣ ਡਏ ਆ, ਤਾਂ ਕਿੱਥੋਂ ਕੁ ਤੱਕ ਵੀ ਲੈਣ ਦੇਣ ਵਾਲੀ ਗੱਲਬਾਤ ਕੀ ਕਰਦੇ ਵੀ ਇੱਥੋਂ ਤੱਕ ਦੇ ਦੇਣੀ ਆ?
ਹਾਂਜੀ। ਲੈਣ ਦੇਣ ਵਾਲੀ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਆਪਾਂ ਪੈਂ ਇੱਕ ਪੈਂਤੀ ਕਰੀ ਜਾਈਏ ਜਾਂ ਚਾਲੀ ਕਰੀ ਜਾਈਏ, ਆਪਾਂ ਇੱਕ ਤੀਹ ਚੋਂ ਮਾਨਤਾਨ ਕਰ ਦਾਂਗੇ।
ਹਾਂ, ਇੱਕ ਤੀਹ ਚੋਂ, ਠੀਕ ਆ।
ਹਾਂਜੀ ਹਾਂਜੀ।
ਤੇ ਵੈਸੇ ਹੁਣ ਬਾਰਾਂ ਲੀਟਰ ਉਹ ਚਵਾ ਦਾਂਗੇ ਆਪਾਂ ਤਸੱਲੀ ਨਾਲ, ਜਿਹੜਾ ਆਪਣੇ ਘਰੇ ਮੌਜੂਦ ਆ ਕੰਮ।
ਮੈਂ ਨਾ ਵੀਰ ਜੀ ਤਸੱਲੀ ਤਸੱਲੀ ਨਹੀਂ, ਹਾਂ ਜਿਹੜਾ ਹੁਣ ਇਸ ਟਾਈਮ ਮੌਜੂਦ ਆ ਨਾ ਉਹ ਬਾਰਾਂ ਲੀਟਰ ਆਪਾਂ ਚਵਾਵਾਂਗੇ।
ਹਾਂ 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 ਹਾਂ
ਬਾਕੀ ਇਹ ਮੱਝ ਦੀ ਇੰਨੀ ਕੋਈ ਗਰੰਟੀ ਹੈਗੀ ਆ ਵੀ ਇਹ ਸੋਲਾਂ ਲੀਟਰ ਦੁੱਧ ਕੱਢੂਗੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਹੁਣ ਫਿਲਹਾਲ ਜਿਹੜਾ ਥੱਲੇ ਮੌਜੂਦ ਆ ਉਹ ਤੁਸੀਂ ਚੋ ਲਿਓ। ਅੱਗੇ ਬਿਲਕੁਲ ਸੇਵਾ ਚੰਗੀ ਕਰ ਲਓਗੇ ਦੋਸਤੋ, ਪਤਾ ਨਹੀਂਗਾ ਕਿੱਥੇ ਚਲੇ ਜਾਣਾ। ਨਸਲ ਬਰੀਡ ਦੇ ਵਿੱਚ ਪੂਰੀ ਆ, ਮੁਰ੍ਹਾ ਦੀ ਜਿਹੜੀ ਦੋਸਤੋ ਇਹ ਝੋਟੀ ਆ, ਬਿਲਕੁਲ ਥੋੜੇ ਕੁ ਵਾਲ ਜਿਹੜੇ ਪੂਛ ਤੇ ਕੋਈ ਇੱਕ ਦੋ ਇੰਚ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਆ। ਸਿੰਗੀ ਸੁੰਗੀ ਵੇਖ ਲਓ, ਪੂਰਾ ਬਾਡੀ ਸਟਰਕਚਰ ਵੇਖ ਲਓ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਹਾਈਟ ਕੱਦ ਪੂਰਾ ਉੱਚਾ, ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਠੀਕ ਆ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਥਣ ਥੁਣ ਦੀ ਇੱਕ ਵਾਰੀ ਸ਼ੇਪ ਵੀ ਜ਼ਰੂਰ ਦੇਖੋ, ਠੀਕ ਆ ਜੀ। ਅੱਛਾ ਵੀਰ ਸੁਖਵਿੰਦਰ, ਆਹ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਮੈਂ।
ਹਾਂਜੀ ਵੀਰ ਜੀ, ਇਹ ਇਹ ਵੀਰ ਜੀ ਐਤਕੀ ਤੀਜਾ ਸੂਆ ਵਾ, ਇਹ ਯਾਨੀ ਕਿ ਇਹਨੇ ਦਸ ਕੁ ਦਿਨ ਲੈ ਜਾਣੇ ਆ।
ਇਹ ਇਹ ਕਿੰਨਵੇਂ ਸੂਏ ਸੂੰਦੀ ਅੱਗੇ? ਦਸ ਕੁ ਦਿਨ ਕੱਢ ਜੂਗੀ, ਠੀਕ ਆ।
ਹਾਂਜੀ, ਅੱਠ ਦਸ ਦਿਨ ਖੜੂਗੀ ਮੱਝ, ਬਿਲਕੁਲ ਤਿਆਰ ਆ, ਤੀਜਾ ਸੂਏ ਸੂਣਾ ਇਹਨੇ।
ਇਹਦਾ ਵੀ ਕੀ ਰਿਕਾਰਡ ਆਪਣੇ ਪਿਛਲੇ ਸਾਲ ਹੈਗਾ ਘਰ ਦੀ ਕੋਈ ਚਵਾਈ ਦਾ?
ਇਹ ਨਹੀਂ ਵੀਰ ਜੀ, ਇਹ ਆਪਾਂ ਮੱਝ ਲਿਆਂਦੀ ਆ, ਇਹਦਾ ਜਿਹਨਾਂ ਕੋਲ ਲਿਆਂਦੀ ਆ ਉਹਨਾਂ ਨੇ ਚੌਦਾਂ ਲੀਟਰ ਦੁੱਧ ਪਿਛਲੇ ਸੂਏ 'ਚ ਹੋਇਆ ਇਹਦਾ।
ਹਾਂ, ਆਪਣੇ ਕੋਲ ਗੱਭਣ ਹੀ ਆਈ ਹੁਣ?
ਹਾਂਜੀ, ਆਪਣੇ ਕੋਲ ਗੱਭਣ ਆਈ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਮੱਝ ਫੁੱਲ ਵੱਡੀ ਆ।
ਲਓ ਵੀ ਦੋਸਤੋ, ਗੱਭਣ ਮੱਝ ਆਈ ਆ ਦੋਸਤੋ, ਠੀਕ ਆ। ਤੇ ਆਹ ਦੇਖੋ ਸਰੀਰਕ ਢਾਂਚਾ ਤੁਸੀਂ ਮੱਝ ਦਾ ਵੇਖ ਲਓ, ਵੀ ਕੱਦ ਕਾਠ ਵਾਲੇ ਪਾਸੇ ਵੀ ਦੋਸਤੋ ਫੁੱਲ ਵੱਡੀ ਆ ਤੇ ਵਜਨ ਲੋਡ ਵੀ ਮੱਝ ਦਾ ਪੂਰਾ, ਠੀਕ ਆ। ਤੇ ਪਲੀ ਪੁਲੀ ਚੰਗੀ ਆ, ਵੱਡੇ ਪੱਲੇ ਦੀ ਮੱਝ ਆ। ਆਪਾਂ ਨਾਰਮਲੀ ਕਹਿ ਦਿੰਦੇ ਆ ਦੋਸਤੋ ਵੱਡੇ ਪੱਲੇ ਦੀ ਮੱਝ ਆ ਵੀ ਚੌੜੀ ਆ, ਪਿੱਠ ਪੁੜੇ ਦੀ ਕਾਫੀ ਵਧੀਆ ਚੌੜਾਈ ਆ, ਫੁੱਲ ਬੜਾ ਫੁੱਲ। ਆਹ ਦੇਖੋ ਜੀ, ਤਾਂ ਦਿਨ ਲੈਂਦੀ ਆ ਦਸ ਕੁ
ਹਾਂਜੀ, ਅੱਠ ਦਸ ਦਿਨ ਲੈ ਜਾਣੇ ਵੀਰ ਜੀ ਇਹਨੇ।
ਹਫਤਾ ਦਸ ਦਿਨ ਹਜੇ ਲੈ ਜਾਊਗੀ।
ਇਹ ਤਾਂ ਪਿੱਛੋਂ ਵੀਰ ਜੀ ਆਹ ਮਿਲ ਬਾਨੀ ਤੁਰਿਆ ਨਹੀਂ ਜਾਣਾ, ਇਹ ਤਾਂ ਦੁੱਧ ਲਾਉਣ ਦਈ ਆ।
ਵੇਖੋ ਜੀ ਸੁਖਵਿੰਦਰ ਵੀਰ, ਜਿਹੜੇ ਪਸ਼ੂ ਨੇ ਪਤਾ ਹੀ ਆ ਵੀ ਜੇ ਚੌਦਾਂ ਲੀਟਰ ਕਿਸੇ ਥਾਂ ਤੋਂ ਆਪਾਂ ਨੂੰ ਆਈ ਆ ਤਸੱਲੀ ਤੇ ਵੀ ਚੌਦਾਂ ਕਿਲੋ ਦਿੰਦੀ ਰਹੀ ਆ, ਫਿਰ ਥਣ ਚੱਡਾ ਵੀ ਓਡਾ ਨਾਰਮਲ ਕਰਨਾ ਤਿਆਰ ਨੇ।
ਹਾਂਜੀ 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 ਹਾਂਜੀ
ਤੇ ਹਵਾਨਾ ਲੇਵਾ ਦੋਸਤੋ ਬਿਲਕੁਲ ਇੱਕ ਹਿਸਾਬ ਨਾਲ ਤੁਸੀਂ ਆ ਵੇਖੋ ਵੀ ਸਟਾਰਟਿੰਗ ਜਿਹੜੀ ਅੱਗੇ ਧੁੰਨ ਤੋਂ ਲੈ ਕੇ ਤੇ ਬਿਲਕੁਲ ਸਾਰ ਵਾਲੇ ਪੰਨੇ ਨੂੰ ਜਿਹੜਾ ਸਟਰਕਚਰ ਆ ਲੇਵੇ ਦਾ ਬਣਨਾ ਸ਼ੁਰੂ ਹੋ ਗਿਆ, ਠੀਕ ਆ। ਤੇ ਜਿਵੇਂ ਜਿਵੇਂ ਦਿਨ ਪਸ਼ੂ ਐਨੀਮਲ ਜਦੋਂ ਨੇੜੇ ਨੇੜੇ ਜਾਂਦਾ, ਬਿਲਕੁਲ ਮਿਆਦ ਪੂਰੀ ਹੁੰਦੀ ਆ ਦਿਨਾਂ ਦੀ, ਸੂਣ ਦਾ ਨੇੜ ਹੁੰਦਾ, ਤੇ ਨਾਰਮਲੀ ਇੱਕ ਆਪਾਂ ਨੂੰ ਆਈਡੀਆ ਹੁੰਦਾ ਵੀ ਬਿਲਕੁਲ ਤਿਆਰੀ ਪਸ਼ੂ ਕਰ ਗਿਆ ਤੇ ਲੇਵਾ ਭਾਂਡਾ ਜਿਹੜਾ ਦੋਸਤੋ ਬਣਾ ਗਿਆ, ਠੀਕ ਆ। ਤੇ ਇਹ ਵੀ ਖੋਲ ਕੇ ਸੁਖਵਿੰਦਰ ਭਾਈ ਤੋਰ ਦਈਏ।
ਹਾਂਜੀ ਵੀਰ ਜੀ ਵਿਖਾਉਣੇ।
ਬਾਕੀ ਪਲੀ ਪੁਲੀ ਚੰਗੀ ਆ ਦੋਸਤੋ, ਕੱਦ ਇੱਕ ਇਕੱਲੇ ਕਹਿਣ ਵਾਲੀ ਗੱਲ ਨਹੀਂ।
ਮੈਂ ਨਾ ਵੀਰ ਜੀ ਪੂਰੀ ਪਲੀ ਆ।
ਆਹ ਦੇਖੋ ਵੀ ਠੀਕ ਆ ਜੀ, ਵੱਡੀ ਮੱਝ ਆ, ਪੂਰਾ ਹਾਥੀ ਮੇਚ ਆ ਪੂਰਾ। ਆਪਾਂ ਕਹਿ ਦਿੰਦੇ ਆ ਵੀ ਪੂਰੀ ਜਿਹੜੀ ਦੋਸਤੋ ਮੰਜਾ ਡਹਿੰਦਾ, ਸਿਆਣਿਆਂ ਦੀ ਗੱਲ ਸੁਣੋ ਵੀ ਪਸ਼ੂ ਰਾਜੀ ਆ ਪੂਰਾ ਮੰਜਾ ਡਹਿੰਦਾ, ਠੀਕ ਆ। ਆਹ ਦੇਖੋ, ਸੋ ਚੌਦਾਂ ਕਿਲੋ ਦੀ ਤਸੱਲੀ ਤੇ ਵੀਰ ਕਹਿੰਦਾ ਵੀ ਆਪਾਂ ਖਰੀਦੀ ਆ, ਚੌਦਾਂ ਕਿਲੋ ਪਿਛਲੇ ਸੂਬਿਆਂ ਦੇ ਵਿੱਚ ਦੁੱਧ ਇਹਨੇ ਚਵਾਇਆ। ਸੂਆ ਤੁਸੀਂ ਆਪਦੀ ਸਮਝ ਨਾਲ ਚੌਥਾ ਮੰਨ ਲਓ, ਤੀਜਾ ਮੰਨ ਲਓ, ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਉਹ ਤੁਸੀਂ ਬਿਲਕੁਲ ਆਪਦੇ ਅਕੋਰਡਿੰਗ ਜਿੱਦਾਂ ਵੀ ਕਿਸੇ ਵੀਰ ਦੀ ਥਿੰਕਿੰਗ ਜਿੱਦਾਂ ਵੀ ਸੋਚ ਸਮਝ ਹੈਗੀ ਉਹ ਤੁਸੀਂ ਮੰਨ ਲਓ, ਠੀਕ ਆ। ਆਹ ਦੇਖੋ,
ਖੋਇਆ ਖੋਇਆ।
ਤੇ ਬਾਕੀ ਵਜਨ ਵਜੂਦ ਪੂਰਾ ਦੋਸਤੋ, ਠੀਕ ਆ। ਕੋਈ ਵੀਰ ਆ ਰਿਹਾ ਦੂਰੋਂ ਨੇੜਿਓਂ ਖਰੀਦਣ, ਇਹ ਮੰਨ ਕੇ ਤੁਸੀਂ ਸੌਦਾ ਕਰਿਓ ਵੀ ਵਜਨ ਵਜੂਦ ਪੂਰਾ ਮੈਂ ਇਹਦਾ ਵੀ ਪੂਰੀ ਜੰਮੀ ਪਲੀ ਆ, ਢਿੱਲ ਨਹੀਂ ਰਹੇਗੀ ਕਿਸੇ ਪਾਸਿਓਂ, ਜਿੱਥੋਂ ਆਈ ਹੈ ਫਾਰਮਰ ਵੀਰ ਨੇ ਵੀ ਕੋਈ ਢਿੱਲ ਨਹੀਂ ਛੱਡੀਗੀ, ਚੰਗੇ ਸੋਹਣੀ ਸੇਵਾ ਤੇ ਚੰਗੀ ਕੇਅਰ ਦੇ ਵਿੱਚ ਦੋਸਤੋ ਪਸ਼ੂ ਰਿਹਾ, ਠੀਕ ਆ। ਤੇ ਪੂਛ ਪਾਛ ਆਪਾਂ ਨਾਰਮਲ ਇੱਕ ਨੀਲੀ ਦੀਆਂ ਮੱਝਾਂ ਨੂੰ ਦੇਖਦੇ ਹੁੰਦੇ ਆ ਦੋਸਤੋ, ਜਿਵੇਂ ਭੌਂ ਦੇ ਨਾਲ ਬਿਲਕੁਲ ਟੱਚ ਕਰਦੀ ਪੂਛ ਆ। ਆਹ ਦੇਖੋ, ਆਹ ਲਓ ਜੀ, ਠੀਕ ਆ। ਅੱਛਾ ਸੁਖਵਿੰਦਰ ਵੀਰ, ਇੱਕ ਮਾੜਾ ਜਿਹਾ ਕੋਈ ਨਾਲ ਹੈਗਾ ਸਰੂ ਵੀ ਚੱਲਦਾ ਕਿ ਨਹੀਂ, ਲੋੜ ਹੀ ਨਹੀਂ ਉਹਦੀ, ਕੋਈ ਸਿਮ ਦਾ ਸੁਮ ਤਾਂ ਨਹੀਂ ਕੋਈ?
ਨਾ ਨਾ ਵੀਰ ਜੀ ਬਿਲਕੁਲ ਨਹੀਂ ਆ ਉਹ ਤੇ। ਨਹੀਂ ਨਹੀਂ ਵੀਰ ਜੀ ਕੋਈ ਗੱਲ ਨਹੀਂ, ਆਪਾਂ ਐ ਟੈਸਟ ਕਰਕੇ ਲਿਆਂਦੀ ਆ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਚਾਰ ਹੀ ਥਣ ਤੇ ਲੇਵਾ ਹਜੇ ਤਕਰੀਬਨ ਆਪਾਂ ਕਹਿ ਲਈਏ ਨਾ ਵੀ ਲਾਹੇ ਬਣਾਏ ਪਈ ਆ, ਹਜੇ ਬਣੂ ਬਣੂ ਚੰਗਾ ਕਰਮਾਂ ਵਾਲੀ, ਠੀਕ ਆ। ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਜਿਹੜਾ ਸਰੀਰਕ ਢਾਂਚਾ ਮੱਝ ਦਾ ਓਡਾ ਚੱਡਾ ਓਡਾ ਹਵਾਨਾ ਲੇਵਾ ਬਣਾਉਣ ਦੀ ਪੂਰੀ ਪੂਰੀ ਉਮੀਦ ਆ, ਪੂਰੀ ਪੂਰੀ ਆਸ ਆ, ਤੇ ਜ਼ਰੂਰ ਕੋਈ ਵੀਰ ਹੱਥ ਪਾ ਸਕਦਾ। ਤੇ ਆਹ ਦੇਖੋ ਜੀ, ਠੀਕ ਆ। ਅੱਛਾ ਸੁਖਵਿੰਦਰ ਵੀਰ, ਕੀ ਇਹਦਾ ਲੈਣ ਦੇਣ ਫਿਰ ਕਰਤਾ, ਇਹਦੀ ਕੀ ਡਿਮਾਂਡ ਆ?
ਇਹਦਾ ਵੀਰ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੀ।
ਇੱਕ ਦਸ ਚੋਂ।
ਹਾਂਜੀ।
ਠੀਕ ਹੈ ਜੀ। ਤੇ ਮੱਝ ਚੰਗੀ ਆ, ਵਜਨ ਵਜੂਦ ਵਾਲੀ ਆ ਪੂਰੀ।
ਹਾਂਜੀ, ਮੱਝ ਵੀਰ ਜੀ ਪੂਰੀ ਵੱਡੀ ਮੱਝ ਆ।
ਬਿਲਕੁਲ ਬਿਲਕੁਲ। ਤਿੱਪਣ ਤੁੱਪਣ ਆਪਣੇ ਵੱਲੋਂ ਪੂਰੀ ਤਸੱਲੀ ਆ।
ਮੈਂ ਨਾ ਵੀਰ ਜੀ ਫੁੱਲ ਤਸੱਲੀ ਆ, ਆਪਦੀ ਕੋਈ ਤਸੱਲੀ ਕਰੇ ਰੀਝ ਨਾਲ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਪਸ਼ੂ ਧਾਨਾ ਬਹੁਤ ਵਧੀਆ, ਚੰਗਾ ਪਸ਼ੂ ਧਾਨਾ। ਤੇ ਜਿਹੜੇ ਵੀਰ ਬਿਲਕੁਲ ਮਾਲ ਖਰੀਦਦੇ ਰਹਿੰਦੇ ਆ, ਵੇਚਦੇ ਰਹਿੰਦੇ ਆ ਨਾਰਮਲੀ, ਜਾਂ ਬਿਲਕੁਲ ਘਰੇਲੂ ਵੀਰ ਆ, ਦੁੱਧ ਬਾਦ ਦਾ ਡੇਅਰੀਆਂ ਦਾ ਕੰਮ ਕਰਦੇ ਆ, ਨਾਰਮਲੀ ਪਸ਼ੂ ਵੇਖ ਕੇ ਉਹਨਾਂ ਵੀਰਾਂ ਨੂੰ ਵੀ ਪਤਾ ਲੱਗ ਜੂਗਾ। ਠੀਕ ਆ ਜੀ, ਚੰਗੇ ਪਸ਼ੂ ਆ, ਬਿਲਕੁਲ ਸਾਫ਼ ਸ਼ੁੱਧ ਪਸ਼ੂ ਆ। ਠੀਕ ਆ, ਤੇ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਜਿਹੜਾ ਪਸ਼ੂ ਸੋਇਆ, ਜਿੰਨਾ ਦੁੱਧ ਦੱਸਿਆ, ਬੌਲਾ ਦੱਸਿਆ, ਉਹਦੀ ਉਸ ਬੌਲੇ ਦੁੱਧ ਦੇ ਉੱਪਰ ਤਸੱਲੀ ਕਰ ਲਓ। ਜਿਹੜਾ ਪਸ਼ੂ ਗੱਭਣ ਆ ਦੋਸਤੋ, ਉਹਨੂੰ ਬਿਲਕੁਲ ਚੌਂ ਥਣਾਂ ਦਾ ਆਪਣਾ ਤਿੱਪ ਕੇ ਤਸੱਲੀ ਕਰ ਲਓ। ਠੀਕ ਆ। ਸੋ ਬਾਕੀ ਸੇਵਾ ਦਾ ਦੁੱਧ ਹੁੰਦਾ ਦੋਸਤੋ, ਆਪਾਂ ਹਰ ਵਾਰ ਕਹਿੰਦੇ ਆ, ਇੱਥੋਂ ਦੀ ਸੇਵਾ ਅੱਗੇ ਹੋਰ ਵੀਰ ਚੰਗੀ ਸੇਵਾ ਕਰ ਲੂਗਾ, ਉਹ ਹੋਰ ਜਿਹੜਾ ਦੋਸਤੋ ਅੱਗੇ ਹੋਰ ਚੰਗਾ ਦੁੱਧ ਲੈ ਲੂਗਾ। ਠੀਕ ਆ, ਤੇ ਨੰਬਰ ਵੀਰ ਸੁਖਵਿੰਦਰ ਆਪਣੇ ਜ਼ਰੂਰ ਬੋਲ ਕੇ ਸਾਂਝੇ ਕਰ ਦਈਏ।
ਹਾਂਜੀ ਵੀਰ ਜੀ, ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਛੱਤੀ ਇਕਾਹਠ ਦੋ ਸੋਲਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਹੀ ਚੱਲਦਾ ਨਾ ਆਪਣੇ ਕੋਲ ਇਹੋ ਹੀ?
ਹਾਂਜੀ, ਇੱਕ ਨੰਬਰ ਦਾ।
ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਵਿੰਦਰ ਸਿੰਘ, ਪਿੰਡ ਰੱਤੇ ਗੁੱਦੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਕੋਟਦਾਤਾ ਪਿੰਡ ਥੋੜੀ ਦੂਰੀ ਤੇ ਹੈਗਾ ਦੋਸਤੋ, ਦਦੇਹਰ ਸਾਹਿਬ ਵੀ ਲਾਗੇ ਆ ਤੇ ਇਹ ਨਾਲ ਨਾਲ ਲੱਗਦੇ ਪਿੰਡ ਆ। ਤਕਰੀਬਨ ਨੈਸ਼ਨਲ ਹਾਈਵੇ ਜਿਹੜਾ ਦੋਸਤੋ, ਅੰਮ੍ਰਿਤਸਰ ਤੋਂ ਬਠਿੰਡੇ ਨੈਸ਼ਨਲ ਹਾਈਵੇ ਆ, ਤੇ ਲਹਿੰਦੇ ਪਾਸੇ ਵੱਲ ਪਿੰਡ ਆ ਦੋਸਤੋ, ਕੋਈ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਰੱਤੇ ਗੁੱਦੇ। ਤੁਸੀਂ ਖਾਸ ਵਿਜ਼ਿਟ ਕਰਕੇ ਪਸ਼ੂ ਨਰਕ ਪਰਖ ਕਰ ਸਕਦੇ ਜੇ, ਦੇਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।